ਪੰਜਾਬੀਓ, ਆਹ ਜਿਹੜੇ ਤਾਲੇ ਲੱਗੇ ਹੋਏ ਨੇ, ਇਹ ਸਾਡੀ ਕਿਸਮਤ ਨੂੰ ਲੱਗੇ ਆ ਤਾਲੇ, ਕਿਸਮਤ ਨੂੰ। ਮੈਂ ਗੱਲ ਕਰ ਰਿਹਾ ਇੰਟਰਨੈਸ਼ਨਲ ਰੇਲਵੇ ਸਟੇਸ਼ਨ ਅਟਾਰੀ ਦੀ। ਆਪਾਂ ਖੜ੍ਹੇ ਆਂ attari railway station ਤੇ, ਜਿੱਥੇ ਕਦੇ ਸਾਡੇ ਨਾਲ ਦੇ ਦੇਸ਼ Pakistan ਤੋਂ ਟ੍ਰੇਨ ਆਉਂਦੀ ਸੀ ਭਾਰਤ ਤੇ ਭਾਰਤ ਤੋਂ ਟ੍ਰੇਨ ਜਾਂਦੀ ਸੀ Pakistan. ਕਦੇ ਬਹੁਤ ਵੱਡਾ ਇੱਥੇ ਟ੍ਰੇਡ ਸਟਾਰਟ ਹੋਇਆ ਸੀ, ਵਪਾਰ ਸਟਾਰਟ ਹੋਇਆ ਸੀ ਇੱਥੋਂ। ਮੈਂ ਗੱਲ ਉਦੋਂ ਦੀ ਕਰ ਰਿਹਾ ਜਦੋਂ ਤਾਰਾ ਸਿੰਘ ਆਪਣੀ ਸੱਕੂ ਨੂੰ ਲੈਣ ਗਿਆ ਸੀ ਪਾਕਿਸਤਾਨੋਂ। ਮੇਰਾ ਕਹਿਣ ਦਾ ਮਤਲਬ ਜਦੋਂ ਗਦਰ ਫਿਲਮ ਆਈ ਸੀ। ਉਸ ਤੋਂ ਬਾਅਦ ਸਾਜ਼ਿਸ਼ਾਂ ਦੇ ਤਹਿਤ ਇਹ ਸਾਰਾ ਵਪਾਰ ਬੰਦ ਕਰ ਦਿੱਤਾ ਗਿਆ। ਕੀ ਫਿਰ ਉਸ ਤੋਂ ਬਾਅਦ ਇਹ ਵਪਾਰ ਸਾਰਾ ਬੰਦ ਹੋ ਗਿਆ? ਨਹੀਂ, ਇਹ ਸਾਰੇ ਦਾ ਸਾਰਾ ਵਪਾਰ ਅੱਜ ਵੀ ਸਾਡਾ Pakistan ਦੇ ਨਾਲ ਚੱਲ ਰਿਹਾ ਵਾ, ਪਰ ਇਹ ਚੱਲ ਰਿਹਾ ਵਾ ਗੁਜਰਾਤ ਦੀ mundra port ਤੋਂ, ਜਿਹੜੀ mundra port ਅਡਾਨੀ ਦੇ ਅੰਡਰ ਆ। ਤੇ ਦੂਜਾ ਚੱਲ ਰਿਹਾ ਵਾ ਕਲਕੱਤਾ ਦੀ ਬੰਦਰਗਾਹ ਤੋਂ ਤੇ ਮਹਾਰਾਸ਼ਟਰਾ ਦੀ ਬੰਦਰਗਾਹ ਤੋਂ। ਇੱਥੋਂ ਸਿੱਧੇ ਕੰਟੇਨਰ ਜਾਂਦੇ ਨੇ ਦੁਬਈ ਤੇ ਦੁਬਈ ਤੋਂ ਫਿਰ ਮੁੜ ਕੇ ਆਉਂਦੇ ਨੇ ਵਾਪਸ Pakistan. ਸਾਰਾ ਵਪਾਰ ਸਾਡੇ ਦੇਸ਼ ਦਾ ਉਂਝ ਹੀ ਚੱਲ ਰਿਹਾ ਵਾ ਪਹਿਲਾਂ ਦੀ ਤਰ੍ਹਾਂ। ਜੇ ਨਹੀਂ ਚੱਲਣ ਦਿੱਤਾ ਗਿਆ ਤੇ Punjab ਦੇ ਵਿੱਚੋਂ ਨਹੀਂ ਚੱਲਣ ਦਿੱਤਾ ਗਿਆ। Punjab ਦਾ ਨਹੀਂ ਚੱਲ ਰਿਹਾ, ਅਡਾਨੀਆਂ ਅੰਬਾਨੀਆਂ ਦਾ ਅੱਜ ਵੀ ਵਪਾਰ ਉਸੇ ਤਰ੍ਹਾਂ ਚੱਲ ਰਿਹਾ ਵਾ। ਇਹਨੂੰ ਨਾ ਚੱਲਣ ਦੇਣ ਦਾ ਸਭ ਤੋਂ ਵੱਡਾ ਕਾਰਨ ਕੀ ਆ? ਉਹ ਇੱਕੋ ਇੱਕ ਕਾਰਨ ਆ, ਜੇ Punjab ਦਾ ਵਪਾਰ ਇੱਥੋਂ ਖੁੱਲ੍ਹ ਗਿਆ, ਜਿਵੇਂ Pakistan ਦੇ ਵਿੱਚ 400 ਰੁਪਏ ਤੋਂ ਵੱਧ ਆਟਾ ਵਿਕਦਾ, 300 ਰੁਪਏ ਦੇ ਕਰੀਬ ਉੱਥੇ ਟਮਾਟਰ ਵਿਕਦੇ ਨੇ, 200 ਰੁਪਏ ਦੇ ਕਰੀਬ ਕਿਲੋ ਆਲੂ ਵਿਕਦੇ ਨੇ। Punjab ਤੇ ਇੱਥੋਂ ਦਾ ਮਜ਼ਦੂਰ ਖੁਸ਼ਹਾਲ ਹੋ ਜਾਵੇਗਾ, ਖੁਸ਼ਹਾਲ, ਮਾਲੋ ਮਾਲ ਹੋ ਜਾਵੇਗਾ, ਮਾਲੋ ਮਾਲ। ਇੱਕੋ ਇੱਕ ਇਹੋ ਕਾਰਨ ਆ ਜਿਹੜਾ Punjab ਦਾ ਵਪਾਰ ਇੱਥੋਂ ਨਹੀਂ ਖੋਲ੍ਹਿਆ ਜਾ ਰਿਹਾ, ਹੋਰ ਕੋਈ ਦੂਜਾ ਕਾਰਨ ਨਹੀਂ ਹੈਗਾ।